ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ 'ਚ। ਅੱਜ ਆਪਾਂ ਆਏ ਆ ਬਾਈ ਚਾਂਦਪੁਰਾ ਸੈਫਨਾਂ ਦੇ ਉੱਤੇ। ਇਸ ਸਾਈਡ ਦਿਖਾ ਦੇ ਬਾਈ, ਭਾਖੜਾ ਚੱਲਦੀ ਹੈਗੀ, ਥੱਲੋਂ ਦੀ ਟੱਪਦੀ ਹੈ ਨਾਲੀ। ਤੁਹਾਨੂੰ ਦਿਖਾ ਸਕਦੇ ਆ ਇਸ ਸਾਈਡ ਤੇ ਬਾਈ, ਦੇਖੋ ਤੁਸੀਂ, ਇਹ ਨਾਲੀ ਹੈ ਬਾਈ ਇੱਧਰ, ਘੱਗਰ ਨਦੀ ਕਹਿ ਦਿੰਦੇ ਆ ਜਿਹਨੂੰ। ਤੈਨੂੰ ਇਹਦੀ ਤਾਜ਼ੀ ਅਪਡੇਟ ਦਿੰਦੇ ਆ। ਅੱਜ ਤਰੀਕ ਹੈਗੀ 27 ਅਗਸਤ 2025। ਕਹਿੰਦੇ ਬਾਈ ਪਹਿਲਾਂ 8 ਫੁੱਟ ਪਾਣੀ ਸੀਗਾ, ਹੁਣ ਤੁਸੀਂ ਪਾਣੀ ਦਾ ਲੈਵਲ ਚੈੱਕ ਕਰੋ। ਬਾਈਆਂ ਨੂੰ ਪਾਣੀ ਦਾ ਲੈਵਲ ਦਿਖਾਓ ਇੱਕ ਵਾਰੀ। ਲਓ ਜੀ, ਪਹਿਲਾਂ 8 ਫੁੱਟ ਸੀਗਾ, ਹੁਣ ਪਾਣੀ ਦਾ ਲੈਵਲ ਘਟ ਕੇ 6 ਫੁੱਟ ਰਹਿ ਗਿਆ। ਕਹਿੰਦੇ ਪਾਣੀ ਘਟ ਰਿਹਾ ਹੈਗਾ, ਪਰਮਾਤਮਾ ਕਿਰਪਾ ਕਰੇ ਕਿ ਪਾਣੀ ਇਦਾਂ ਹੀ ਘਟ ਜਾਵੇ। ਦੇਖੋ ਬਾਈ ਤੁਸੀਂ, 6 ਫੁੱਟ ਤੇ ਲੈਵਲ ਰਹਿ ਗਿਆ, ਪਹਿਲਾਂ 8 ਫੁੱਟ ਪਾਣੀ ਸੀਗਾ। ਪਾਣੀ ਦਾ ਵਹਾਅ ਚੈੱਕ ਕਰੋ ਦਰਸ਼ਕ ਵੀਰੋ, ਕਿੰਨਾ ਜ਼ਿਆਦਾ ਵਹਾਅ ਹੈਗਾ। ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ ਉੱਤੇ ਕਿ ਪਾਣੀ ਘਟ ਜਾਏ, ਤਾਂ ਜੋ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ, ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।